ਤੇ ਅੱਜ ਅਸੀਂ ਨਵਾਂ ਵਲੌਗ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਤੇ ਅੱਜ ਦੇ ਵਲੌਗ ਵਿੱਚ ਅਸੀਂ ਬਣਾਵਾਂਗੇ ਕਾਜੂ ਦੀ ਬਰਫੀ, ਯਾਨੀ ਕਾਜੂ ਕਤਲੀ। ਆਪਾਂ ਥੋੜ੍ਹੇ ਜਿਹੇ ਕਾਜੂ ਲੈ ਲਏ ਆ ਮਿਕਸਰ ਗ੍ਰਾਈਂਡਰ ਵਿੱਚ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਤੇ ਆਪਾਂ ਹੁਣ ਗ੍ਰਾਈਂਡ ਕਰਨ ਲੱਗੇ ਹਾਂ ਇਹਨੂੰ। ਤਾਂ ਕਾਜੂ ਗ੍ਰਾਈਂਡ ਹੋ ਰਿਹਾ ਇੱਧਰ। ਤਾਂ ਕਾਜੂ ਦੇਖ ਲਓ ਗਾਇਸ, ਗ੍ਰਾਈਂਡ ਹੋ ਚੁੱਕੇ ਆ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਹੁਣ ਰੋਸਟ ਕਰਾਂਗੇ। ਕਿਸ ਤਰ੍ਹਾਂ ਕਰਨਾ, ਉਹ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਅਸੀਂ ਫਰਾਈ ਪੈਨ ਲੈ ਲੈਣਾ ਆ। ਫਰਾਈ ਪੈਨ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਪਾਉਣਾ ਆ। ਤੁਸੀਂ ਦੇਸੀ ਘਿਓ ਵੀ ਯੂਜ਼ ਕਰਦੇ ਹੋ ਕਰ ਸਕਦੇ ਹੋ ਇਹਦੇ ਵਿੱਚ। ਜੇ ਤੁਹਾਡੇ ਕੋਲ ਦੂਸਰਾ ਡਾਲਟਾ ਘਿਓ ਹੋਏ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਸਾਡੇ ਕੋਲ ਤਾਂ ਘਰ ਦਾ ਬਣਾਇਆ ਦੇਸੀ ਘਿਓ ਸੀਗਾ, ਤਾਂ ਅਸੀਂ ਉਹ ਯੂਜ਼ ਕਰ ਰਹੇ ਹਾਂ। ਤਾਂ ਇਸ ਤਰ੍ਹਾਂ ਅਸੀਂ ਜਿਹੜਾ ਕਾਜੂ ਦਾ ਆਪਾਂ ਗ੍ਰਾਈਂਡ ਕਰਕੇ ਪੇਸਟ ਬਣਾਇਆ ਸੀ, ਉਸ ਨੂੰ ਆਪਾਂ ਵਿੱਚ ਪਾ ਕੇ ਇੱਦਾਂ ਰੋਸਟ ਕਰਾਂਗੇ। ਅਸੀਂ ਘਿਓ ਵਿੱਚ ਆਲਰੇਡੀ ਪਾਇਆ ਹੋਇਆ ਸੀਗਾ, ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਮੈਂ। ਅਤੇ ਉਸ ਤੋਂ ਬਾਅਦ ਅਸੀਂ ਇਸ ਤਰ੍ਹਾਂ ਕਾਜੂ ਦਾ ਪੇਸਟ ਪਾ ਕੇ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਪਾਉਣੀ ਹੈ ਆਪਣੇ ਟੇਸਟ ਦੇ ਅਕੋਰਡਿੰਗ। ਤੁਹਾਨੂੰ ਜ਼ਿਆਦਾ ਮਿੱਠਾ ਚਾਹੀਦਾ, ਜ਼ਿਆਦਾ ਪਾ ਸਕਦੇ ਹੋ, ਥੋੜ੍ਹਾ ਚਾਹੀਦਾ ਤੁਸੀਂ ਥੋੜ੍ਹਾ ਵੀ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਵਾਂਗੇ ਅਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਾਂਗੇ। ਪੇਸਟ ਜਿਹੜਾ ਆ ਉਹ ਪੂਰਾ, ਮਤਲਬ ਉਹਦੇ ਵਿੱਚ ਬਹੁਤ ਸੁਨਹਿਰੀ ਜਿਹਾ ਕਲਰ ਆ ਗਿਆ। ਜਦ ਤੱਕ ਸੁਨਹਿਰੀ ਕਲਰ ਆਉਂਦਾ, ਤਦ ਤੱਕ ਇਹਨੂੰ ਰੋਸਟ ਕਰਦੇ ਰਹਿਣਾ। ਥੋੜ੍ਹਾ ਥੋੜ੍ਹਾ ਦੁੱਧ ਪਾਉਣਾ ਇਹਦੇ ਵਿੱਚ ਆਪਾਂ, ਜ਼ਿਆਦਾ ਦੁੱਧ ਨਹੀਂ ਪਾਉਣਾ ਜ਼ਿਆਦਾ ਕੁਆਂਟਿਟੀ ਵਿੱਚ, ਥੋੜ੍ਹਾ ਥੋੜ੍ਹਾ ਹੀ ਪਾਉਣਾ ਆਪਾਂ। ਅਤੇ ਚੀਨੀ ਆਪਣੇ ਟੇਸਟ ਅਨੁਸਾਰ ਪਾਉਣੀ ਹੈ ਤੁਸੀਂ। ਤਾਂ ਇਹ ਪੂਰਾ ਸੁਨਹਿਰੀ ਬਰਾਊਨ ਹੋ ਗਿਆ ਅਤੇ ਹੁਣ ਬਹੁਤ ਵਧੀਆ ਟੈਕਸਚਰ ਵੀ ਆ ਗਿਆ ਇਹਦੇ ਵਿੱਚ। ਤਾਂ ਆਪਾਂ ਹੁਣ ਗੈਸ ਨੂੰ ਆਫ ਕਰ ਦਿੱਤਾ ਆ ਅਤੇ ਇਹਨੂੰ ਥੋੜ੍ਹੀ ਦੇਰ ਲਈ ਠੰਡਾ ਹੋਣ ਲਈ ਛੱਡ ਦੇਵਾਂਗੇ ਹੁਣ ਅਸੀਂ। ਤਾਂ ਹੁਣ ਅਸੀਂ ਇਹਨੂੰ ਪਲੇਟ ਵਿੱਚ ਕੱਢ ਲਿਆ, ਥੱਲੇ ਬਟਰ ਪੇਪਰ ਵਿਛਾ ਕੇ, ਤਾਂ ਕਿ ਜਿੰਨਾ ਵੀ ਐਕਸਟਰਾ ਘਿਓ ਇਹਦੇ ਵਿੱਚ ਪ੍ਰੈਜ਼ੈਂਟ ਆ, ਉਹ ਸਾਰਾ ਕੀ ਇਹ ਬਟਰ ਪੇਪਰ ਸੋਕ ਕਰ ਲੇ ਅਤੇ ਇਹ ਟੇਸਟੀ ਟੇਸਟੀ ਬਿਲਕੁਲ ਅੱਛੀ ਅੱਛੀ ਬਰਫੀ ਬਣ ਜਾਏ ਸਾਡੀ। ਇਹਨੂੰ ਥੋੜ੍ਹੀ ਦੇਰ ਲਈ ਆਪਾਂ ਛੱਡ ਦਾਂਗੇ ਇੱਦਾਂ ਹੀ ਰੈਸਟ 'ਤੇ। ਉਸ ਤੋਂ ਬਾਅਦ ਅਸੀਂ ਇਹਨੂੰ ਇੱਕ ਪਲੇਟ ਵਿੱਚ ਪਾ ਕੇ ਇਹਦੇ ਪੀਸਿਸ ਕੱਟ ਕਰ ਲਾਂਗੇ ਅਤੇ ਸਾਡੀ ਬਰਫੀ ਬਿਲਕੁਲ ਰੈਡੀ ਹੋ ਜਾਏਗੀ। ਤਾਂ ਅਸੀਂ ਹੁਣ ਇਹਨੂੰ ਪਲੇਟ ਵਿੱਚ ਪਾ ਲਿਆ ਅਤੇ ਥੋੜ੍ਹੀ ਦੇਰ ਵਾਸਤੇ ਅਸੀਂ ਹੁਣ ਇਹਨੂੰ ਫ੍ਰਿਜਰ ਵਿੱਚ ਰੱਖ ਦਾਂਗੇ, ਤਾਂ ਕਿ ਇਹ ਥੋੜ੍ਹੀ ਠੰਡੀ ਹੋ ਜਾਏ ਅਤੇ ਥੋੜ੍ਹੀ ਸਟਿਲ ਹੋ ਜਾਏ, ਤਾਂ ਕਿ ਆਪਾਂ ਇਹਦੇ ਪੀਸਿਸ ਕੱਟ ਕਰ ਸਕੀਏ।
ਤਾਂ ਮੈਂ ਪੀਸਿਸ ਕੱਟ ਕਰ ਲਏ ਅਤੇ ਉਸ ਤੋਂ ਬਾਅਦ ਇਹ ਕੁਛ ਇਸ ਤਰ੍ਹਾਂ ਦੀ ਦਿਖਾਈ ਦੇ ਰਹੀ ਆ, ਬਟ ਬਣੀ ਬਹੁਤ ਟੇਸਟੀ ਸੀ, ਸਾਰਿਆਂ ਨੂੰ ਬਹੁਤ ਪਸੰਦ ਆਈ। ਅਤੇ ਜੇ ਤੁਹਾਨੂੰ ਵੀ ਇਹ ਪਸੰਦ ਆਏ, ਤੁਸੀਂ ਵੀ ਆਪਣੇ ਘਰ ਜ਼ਰੂਰ ਟਰਾਈ ਕਰਨਾ ਬਣਾ ਕੇ ਕਿ ਕਿਸ ਤਰ੍ਹਾਂ ਦੀ ਬਣਦੀ ਆ। ਵੈਸੇ ਤਾਂ ਬਹੁਤ ਟੇਸਟੀ ਬਣਦੀ ਆ। ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ। Okay, bye bye.